ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਪਿੰਡ ਰਾਮਪੁਰਾ, ਜ਼ਿਲ੍ਹਾ ਸੰਗਰੂਰ, ਪਿੰਡ ਰਾਮਪੁਰਾ ਹੇਮਰਾਜ ਬਾਈ ਜੀ ਕੋਲ ਪਹੁੰਚਿਆ। ਹੋਰ ਬਾਈ ਜੀ ਕੀ ਹਾਲ ਨੇ?
ਹਾਂ ਠੀਕ ਹੈ ਜੀ।
ਠੀਕ ਹੈ, ਠੀਕ ਠਾਕ। ਤੇ ਇੱਕ ਵੱਡੀ ਗਾਂ ਦਿਖਾਵਾਂਗੇ ਸੱਜਣੋ। ਲੈ ਟੌਪ ਦੀ ਗਾਂ ਸੱਜਣੋ, ਤੋਰ ਕੇ ਦਿਖਾਉਣੇ ਆ। ਲੈ ਤੋਰ ਦੋ ਜੀ। ਲੈ ਸੱਜਣੋ ਦੇਖ ਸਕਦੇ ਹੋ ਪੂਰੀ ਜਾਤ ਕੁਆਲਿਟੀ ਦੀ ਗਾਂ। ਐ ਤੋਰ ਦੋ ਜੀ। ਲੈ ਸੱਜਣੋ ਕੱਦ ਕਾਠ ਬਾਵਾ। ਲੈ ਸੁੱਖੀ ਲਵੇ ਜੇ ਮਾਰਦੇ ਕੈਮਰਾ ਲੇਵੇ ਤੇ। ਮੁੱਠੀ ਵਾਲਾ ਕੱਲਾ ਹੌਲੀ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ ਦੇਖ ਸਕਦੇ ਹੋ ਸੱਜਣੋ। ਮੋੜ ਦਿਓ ਜੀ। ਵੱਡੀ ਵੱਡੀ ਬਹੁਤ ਆ, ਬਾਕੀ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ ਸਾਰੀ। ਟੌਪ ਦੀ ਗਾਂ ਸੱਜਣੋ ਦੇਖ ਸਕਦੇ ਹੋ। ਬੰਨ ਲਓ ਜੀ, ਬੰਨ ਲਓ। ਇਹਨੇ ਵੀਰ ਜੀ ਕਿਹੜਾ ਸੂਆ ਸੂਣਾ ਹੁਣ ਜੀ?
ਇਹਨੇ ਤੀਜੇ ਸੂਏ ਸੂਗੀ ਜੀ।
ਤੀਜੇ ਸੂਏ ਸੂ ਜੀ। ਤੇ ਆਪਣੀ ਘਰ ਦੀ ਆ ਜੀ?
ਹਾਂ ਜੀ ਹਾਂ।
ਸੱਜਣੋ ਘਰ ਵਾਲੇ ਬਾਈ ਕੋਲ ਆ ਤੇ ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਤੇ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈਗਾ ਜੀ ਆਪਣਾ?
ਨਾ ਜੀ ਨਾ, ਇਹੀ ਹੈ ਜੀ ਗੱਲ।
ਠੀਕ ਆ ਜੀ, ਠੀਕ ਆ। ਤੇ ਤੀਜਾ ਸੂਆ ਜੀ, ਦੂਜੇ ਸੂਏ ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਇਹ ਪੱਚੀ ਛੱਬੀ ਲੀਟਰ ਦਿੱਤਾ ਜੀ।
ਪੱਚੀ ਛੱਬੀ ਲੀਟਰ ਦੁੱਧ ਪਾਇਆ ਦੂਸਰੇ ਸੂਏ। ਐਤਕੀ ਤੀਜਾ ਸੂਆ ਸੂ ਸੱਜਣੋ ਦੇਖ ਸਕਦੇ ਹੋ। ਬਾਈ ਜੀ ਕੱਦ ਕਾਠ ਦਿਖਾਇਓ ਮਾੜਾ ਜਿਹਾ ਮੋਢੇ ਲਵੇ ਲਾ ਕੇ।
ਨਾ
ਲੈ ਮੋਢਿਆਂ ਤੋਂ ਬਾਈ ਦੇ ਟੱਪ ਦਾ ਕੱਦ ਕਾਠ ਦੇਖ ਸਕਦੇ ਹੋ ਸੱਜਣੋ। ਲੰਬਾਈ ਵੀ ਬਹੁਤ ਆ ਗਾਂ ਦੀ ਤੇ ਵੱਡੀ ਵੀ ਬਹੁਤ ਆ ਤੇ ਫਾਰਮ ਵਾਲੀ ਬੱਸੀ ਆ। ਤੀਜਾ ਸੂਆ ਸੂਣਾ, ਛੱਬੀ ਸਤਾਈ ਲੀਟਰ ਦੁੱਧ ਪਾਇਆ ਸੱਜਣੋ। ਤੇ ਬਾਈ ਜੀ ਕੀ ਡਿਮਾਂਡ ਰਹੂ ਇਹਦੀ, ਕੀ ਮੁੱਲਵਾੜੀ ਕਰਦੇ ਹੋ?
ਮੁੱਲ ਵਾੜੀ ਤਾਂ ਇੱਕ ਲੱਖ ਪੰਜ ਹਜ਼ਾਰ ਕਰਦੇ ਜੀ।
ਮੁੱਲਵਾੜੀ ਇੱਕ ਲੱਖ ਪੰਜ ਕਰਦੇ ਨੇ। ਤੇ ਦੇਣੀ ਕਿੰਨੇ ਦੀ ਆ ਬਾਈ? ਜਮੀ ਜਾਇਜ਼ ਆ,
ਜਾਇਜ਼ ਲੱਖ ਦੀ ਦੇ ਦਾਂਗੇ ਜੀ।
ਲੱਖ ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਮਾਣ ਤਾਣ ਹੋਊ ਕੋਈ ਜਿਹੜਾ ਆਪਣਾ YouTube channel ਦੇਖ ਕੇ ਆਊਗਾ?
ਹਾਂ ਜੀ ਹਾਂ ਕਰਾਂਗੇ।
ਮਾਣ ਤਾਣ ਜ਼ਰੂਰ ਕਰਾਂਗੇ ਬਾਈ ਕਹਿੰਦਾ ਜਿਹੜਾ YouTube channel ਦੇਖ ਕੇ ਆਊਗਾ। ਸੱਜਣੋ ਛੱਬੀ ਸਤਾਈ ਲੀਟਰ ਦੁੱਧ ਵਾਲੀ ਗਾਂ ਦੇਖ ਸਕਦੇ ਹੋ, ਜਾਤ ਕੁਆਲਿਟੀ ਆ ਸਾਰੀ। ਤੇ ਲੇਵੇ ਤੇ ਮਾਰ ਦੇ ਇੱਕ ਵਾਰੀ ਕੈਮਰਾ ਸੁੱਖੀ, ਸਾਰਾ ਦਿਖਾ ਦੇ ਲੇਵੇ ਤੇ। ਲੈ ਮੂਠੀ ਵਾਲਾ ਵਧੀਆ ਥਣ ਲੱਗਿਆ ਹੋਇਆ ਸੱਜਣੋ ਦੇਖ ਸਕਦੇ ਹੋ।
ਕੱਚੀ ਆ ਜੀ।
ਹਲੇ ਕੱਚੀ ਆ, ਕੱਢਦੀ ਆ। ਕਿੰਨੇ ਦਿਨ ਕੱਢਦੀ ਆ ਜੀ?
ਚੌਦਾਂ ਦਿਨ ਨਹੀਂ।
ਚੌਦਾਂ ਦਿਨ ਬਾਕੀ ਨੇ ਸੱਜਣੋ ਹਲੇ ਇਹਦੇ। ਬਣਨਾ ਬਣਨਾ ਬਹੁਤਾ ਸੱਜਣੋ, ਲੇਵਾ ਲੈ ਕੇ ਤੁਰਿਆ ਵੀ ਨਹੀਂ ਜਾਣਾ ਗਾਂ ਤੋਂ। ਇਹ ਦੇਖ ਸਕਦੇ ਹੋ ਵੱਡੀ ਬੁੱਟੀ ਦਾ ਬਹੁਤ ਆ। ਹੱਥ ਹੱਥ ਫੇਰੀ ਕਰਾਉਂਦੀ ਆ ਜੀ?
ਹਾਂ ਜੀ ਹਾਂ ਜੀ ਹਾਂ ਜੀ, ਕਿਵੇਂ ਮਰਜ਼ੀ ਕਰੋ ਤੁਸੀਂ, ਵਾਸਤਾ ਨਹੀਂ।
ਮਾੜਾ ਜਿਹਾ ਕਰਿਓ ਜੀ। ਠੀਕ ਆ ਜੀ, ਠੀਕ ਆ। ਲੈ ਠੰਡੀ ਸੀਲ ਆ ਸੱਜਣੋ ਦੇਖ ਸਕਦੇ ਹੋ। ਆਪਣੇ ਘਰ ਦੀ ਉਹ ਪਾਲੀ ਹੋਈ ਆ ਹੈ ਜੀ?
ਹਾਂ ਜੀ ਹਾਂ ਜੀ ਹਾਂ।
ਠੀਕ ਆ ਜੀ, ਠੀਕ ਆ। ਤੇ ਬਾਈ ਦਾ ਦੇਣੀ ਕਹਿੰਦਾ, ਬਾਈ ਕਹਿੰਦਾ ਮੁੱਲ ਇੱਕ ਲੱਖ ਪੰਜ ਆ, ਦੇਣੀ ਲੱਖ ਦੀ ਆ। ਤੇ ਬਾਕੀ ਮੌਕੇ ਤੇ ਮਾਣ ਤਾਣ ਸੱਜਣੋ ਹੋ ਜਾਊਗਾ, ਵਧੀਆ ਕਰਾ ਦਾਂਗੇ ਮਾਣ ਤਾਣ। ਪਿੰਡ ਰਾਮਪੁਰਾ, ਜ਼ਿਲ੍ਹਾ ਸੰਗਰੂਰ ਆ। ਤੇ ਮੋਬਾਈਲ ਨੰਬਰ ਹੈ ਭਵਾਨੀਗੜ੍ਹ ਦੇ ਨੇੜੇ ਰਾਮਪੁਰਾ।
ਭਵਾਨੀ ਭਵਾਨੀਗੜ੍ਹ ਦੇ ਨੇੜੇ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ। ਅਠਾਨਵੇਂ ਸੱਤ ਬਿਆਸੀ ਜੀ।
ਠੀਕ ਹੈ ਜੀ,
ਇੱਧਰ ਸਤਾਸੀ ਨੌ ਛਪੰਜਾ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ ਉੱਚੀ।
ਅਠਾਨਵੇਂ ਸੱਤ ਸੌ ਬਿਆਸੀ ਸਤਾਸੀ ਨੌ ਛਪੰਜਾ ਜੀ।
ਠੀਕ ਹੈ ਜੀ। ਜਿਹੜੇ ਵੀਰ ਸੱਜਣ ਨੇ ਗਾਂ ਖਰੀਦਣੀ ਆ ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਪਣੀ ਵੀਡੀਓ ਵਧੀਆ ਲੱਗੇ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।